ਸਾਦਾ ਕੁੱਤਾ ਵੀ ਵੱਡਾ ਹੁੰਦਾ ਕਈ ਵਾਰੀ, ਕੁੱਤਾ ਵੀ ਵੱਡਾ ਹੁੰਦਾ।
आयो मेरा बंदा अठे राखेड़ा दो।
ਹੂੰ।
सोहन सिंह राम कर अंत में गया तो शेर आ गयो। मैं सुबह देखियो बड़ा घबराएड़ा अभी। खैर अब रब जाना भी वहाँ देखियो शेर हो कोई मोटो और जानवर हो कुत्तो हो, पर बे तो क्या भी शेर ही हो।
ਹੂੰ। ਹੂੰ।
अब देख के घबराएड़ा पूरा। मैं आयो बन बैठा बैठा ले कोठा करना, फिर बैठाए रखो, चाह पानी पियाई, फिर साग वे सेट सा होया। फिर वन विभाग ते इतला करी और फिर वह टीम आई है, वहाँ छानबीन करी है सारा। बे क्या भी कोई सी शेर वाली गल को नहीं। वो देखे जाए चलो महकमा वाला तो क्या भी को नहीं, फिर भी आपको चौकस रहो।
ਹੂੰ।
उसका कहना भी बंदा कहना बस सच्ची भी होया, पर अभी इतनी घबराने वाली गल को नहीं।
ਹੂੰ।
बाकी आपको कोई खेत में जिया फिर कोई जिम्मेदार जाओ और आओ चौकस रहो।
ਠੀਕ।
ਇੱਥੋਂ ਅਸੀਂ ਆ ਰਹੇ ਕੰਮ ਕਰਨ, ਤੜਕੇ ਨੌਂ ਵਜੇ ਦੇ ਆਏ ਆ।
ਹੂੰ।
ਤੇ ਇੱਥੋਂ ਜੋ ਛਾਲ ਮਾਰੀ ਤੇ ਅਸੀਂ ਟੱਪ ਗਏ, ਭੱਜ ਗਏ ਆ।
ਹੂੰ।
ਤੇ ਇੱਥੇ ਇਹਨੂੰ ਰਾਹ ਨੂੰ ਭੱਜ ਗਏ।
ਹੂੰ। ਕਿੱਡਾ ਕੁ ਵੱਡਾ ਸੀਗਾ?
ਬਾਬਾ ਇਤਨਾ ਸਾਰਾ ਸੀ।
ਹੂੰ।
ਤੁਸੀਂ ਕਿੱਥੇ ਖੜੇ ਸੀ?
ਅਸੀਂ ਇੱਥੋਂ ਟੱਪੇ, ਇਹ ਟੱਪ ਗਏ ਅੱਗੇ। ਇੱਥੋਂ ਮਾਰੀ ਛਾਲ ਤਾਂ ਇਹ ਇਹਨੂੰ ਬਾਹਰ ਨੂੰ ਵੜ ਗਏ ਇਹਨੂੰ। ਇਹ ਇਹਨੂੰ ਟੱਪ ਗਿਆ ਜੀ।
ਹੁਲੀਆ ਕਿਸ ਹੁਲੀਆ ਕਿਸ ਤਰ੍ਹਾਂ ਦਾ ਦਾ ਸੀ?
ਇਹ ਪੂਰਾ ਜਿਹਾ ਸੀ।
ਸਾਨੂੰ ਖਾਟਮਾ ਪਿੰਡ 'ਚ ਸੂਚਨਾ ਮਿਲੀ ਸੀ ਜੀ ਵੀ ਅ, ਬਾਗ ਦੇ ਵਿੱਚ ਸ਼ੇਰ, ਜੰਗਲੀ ਜਾਨਵਰ ਸ਼ੇਰ ਆ ਗਿਆ।
ਹੂੰ।
ਤੇ ਵੀ ਅਸੀਂ ਸਾਰੀ ਟੀਮ ਨੂੰ ਨਾਲ ਲੈ ਕੇ, ਮੈਂ ਬਲਾਕ ਬਲਾਕ ਅਫਸਰ ਮਨਜੀਤ ਸਿੰਘ, ਸਾਰੀ ਟੀਮ ਨੂੰ, ਕੁਲਵੰਤ ਸਿੰਘ ਬਲਾਕ ਅਫਸਰ, ਅਸੀਂ ਇੱਥੇ ਆਏ ਸਾਂ।
ਹੂੰ।
ਅਸੀਂ ਸਾਰੇ ਬਾਗ ਦੇ ਵਿੱਚ ਇਨਕੁਆਇਰੀ ਕੀਤੀ, ਸਾਨੂੰ ਮਤਲਬ ਕੋਈ ਸ਼ੇਰ ਨਾਂ ਦਾ ਨਹੀਂ ਨਹੀਂ ਲੱਭਾ ਇੱਥੇ ਕੋਈ ਵੀ।
ਠੀਕ ਹੈ।
ਪੈਰ ਪੈਰ ਵੀ ਵੇਖੇ, ਪੈਰ ਵੀ ਸਾਨੂੰ ਨਹੀਂ ਮਤਲਬ ਉਹਦੇ ਦਿਸੇ। ਕੁੱਤਿਆਂ ਦੇ ਪੈਰ ਲੱਗੇ ਆ।
ਹੂੰ।
ਸ਼ੇਰ ਦਾ ਪੈਰ ਚੌੜਾ ਹੁੰਦਾ, ਤਿੱਖਾ, ਨਿਹੁੰਦਰਾਂ ਤਿੱਖੀਆਂ ਹੁੰਦੀਆਂ ਨੇ, ਵਜਨ ਹੁੰਦਾ ਸ਼ੇਰ 'ਚ, ਉਹ ਮਤਲਬ ਉਹਦੇ ਭਾਰ ਨਾਲ ਖੁੱਭਦਾ ਜਾਂਦਾ ਪੈਰ, ਥਾਂ ਮਤਲਬ ਪੱਟੀ ਜਾਂਦੀ ਜਿੱਥੇ ਰੱਖਦਾ।
ਠੀਕ।
ਸਾਨੂੰ ਮਤਲਬ ਇਹੋ ਜਿਹੀ ਕੋਈ ਨਿਸ਼ਾਨੀ ਮਿਲੀ ਨਹੀਂ। ਆਹ ਹੁੰਦਾ ਹੀ ਹੈ, ਜਦੋਂ ਮਤਲਬ ਗੱਲ ਫੈਲ ਜਾਵੇ ਤਾਂ ਲੋਕ ਡਰਦੇ ਆ।
ਹੁੰਦਾ ਸੀਗਾ। ਹੂੰ।
ਪਰ ਤਾਂ ਹੀ ਅਸੀਂ ਆਣ ਕੇ ਸਾਰੇ ਬਾਗ ਦੀ ਮਤਲਬ ਪੜਤਾਲ ਕੀਤੀ, ਸਾਨੂੰ ਮਤਲਬ ਇੱਥੇ ਕੋਈ ਜਾਨਵਰ ਨਹੀਂ ਦਿਸਿਆ।
ਲੋਕਾਂ ਨੂੰ ਕੀ ਅਪੀਲ ਕਰੋਗੇ ਸਰ ਇਸ ਤਰ੍ਹਾਂ ਦੇ ਜੀ?
ਅਸੀਂ ਲੋਕਾਂ ਨੂੰ ਇਹ ਅ, ਅਪੀਲ ਕਰਾਂਗੇ ਵੀ ਬੰਦੇ ਵੇਖਣ ਵਾਲਿਆਂ ਨੂੰ ਭੁਲੇਖਾ ਵੀ ਲੱਗ ਸਕਦਾ, ਕੋਈ ਵ- ਜਾਨਵਰ ਹੋਰ ਵੀ ਹੋ ਸਕਦਾ, ਕੋਈ ਕੁੱਤਾ ਵੀ ਵੱਡਾ ਹੋ ਸਕਦਾ, ਵੀ ਤਾਂ ਕਰਕੇ ਵੀ ਇਹ ਕੋਈ ਇਹ ਇਹਦੇ ਤੋਂ, ਇਸ ਸੂਚਨਾ ਤੋਂ ਡਰੋ ਨਾ, ਅਜੇ ਕੋਈ ਕਨਫਰਮ ਨਹੀਂ ਹੈਗਾ।
ਹੂੰ। ਤੇ, ਅਹ, ਸਰ ਕੋਈ ਮੁਨਾਦੀ ਵੀ ਕਰਾਈ ਗਈ ਸੀ ਪਿੰਡ ਦੇ ਵਿੱਚ ਸੁਣ ਚ ਆ ਰਿਹਾ?
ਪਿੰਡ 'ਚ ਸੁਣਨ 'ਚ ਆਇਆ ਸਾਨੂੰ ਵੀ ਇਹਨਾਂ ਨੇ ਸਪੀਕਰ ਦੇ ਵਿੱਚ ਆਵਾਜ਼ ਮਰਵਾਈ ਸੀ ਵੀ ਇਸ ਤਰ੍ਹਾਂ ਬਾਗ ਦੇ ਵਿੱਚ ਸ਼ੇਰ ਏ।
ਹੂੰ।